ਜਿੱਥੇ ਕਿ ਸ਼ਹਿਰ ਫਿਲੌਰ ਦੇ ਅੰਦਰ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਤੇ ਮਾੜੀ ਸ਼ਬਦਾਵਲੀ, ਖਾਲਿਸਤਾਨ ਜਿੰਦਾਬਾਦ ਲਿਖਣਾ, ਨਾਅਰੇ ਲਾਉਣੇ ਤੇ ਖਾਲਿਸਤਾਨ ਦੇ ਜਿਹੜਾ ਬਹੁਤ ਮੰਗ ਕਰਦਾ ਪੰਨੂ ਦੇ ਵੱਲੋਂ ਇਹ ਬਿਆਨ ਆ ਜਾਣਾ, ਬਾਬਾ ਸਾਹਿਬ ਪ੍ਰਤੀ ਬਹੁਤ ਮਾੜੀ ਸ਼ਬਦਾਵਲੀ ਵਰਤਣੀ, ਜਿਹਦੇ ਕਰਕੇ ਖਾਸ ਕਰਕੇ ਸ਼ਡਿਊਲਡ ਕਾਸਟ ਭਾਈਚਾਰੇ ਦੇ ਵਿੱਚ ਵੈਸੇ ਤਾਂ ਰੋਸ ਸਮੁੱਚੇ ਭਾਰਤ ਵਾਸੀਆਂ ਦੇ ਮਨਾਂ 'ਚ ਆਉਣਾ ਚਾਹੀਦਾ ਸੀ, ਕਿਉਂਕਿ ਭਾਰਤੀ ਸੰਵਿਧਾਨ ਬਾਬਾ ਸਾਹਿਬ ਨੇ ਜੋ ਲਿਖਿਆ ਪੂਰੇ ਭਾਰਤ ਦੇ ਵਾਸਤੇ ਲਿਖਿਆ, ਤੇ ਜੇ ਉਦੋਂ ਵੀ ਵੱਧ ਕੇ ਗੁੱਸਾ ਹੋਣਾ ਚਾਹੀਦਾ ਸੀ ਉਹ ਭਾਰਤ ਦੀ ਹਰ ਨਾਰੀ ਦੇ ਮਨ 'ਚ ਹੋਣਾ ਚਾਹੀਦਾ ਸੀ, ਕਿਉਂਕਿ ਬਾਬਾ ਸਾਹਿਬ ਨੇ ਮਰਦ ਦੇ ਨਾਲੋਂ ਵੱਧ ਅਧਿਕਾਰ ਜਿਹੜੇ ਦਿੱਤੇ ਆ ਉਹ ਦੇਸ਼ ਦੀ ਹਰ ਔਰਤ ਨੂੰ ਦਿੱਤੇ ਨੇ। ਪਰ ਅਫਸੋਸ ਇਹ ਕਿ ਅਸੀਂ ਜਿਸ ਕਾਨੂੰਨ ਦੇ ਮੁਤਾਬਕ ਭਾਰਤ ਚੱਲ ਰਿਹਾ, ਜਿਸ ਮੁਤਾਬਕ ਅਸੀਂ ਜ਼ਿੰਦਗੀ ਬਤੀਤ ਕਰਨੀ, ਉਹ ਪੜ੍ਹਨ ਦੀ ਜਗ੍ਹਾ ਅਸੀਂ ਪੜ੍ਹਦੇ ਹੋਰ ਹੀ ਕੁਛ ਹੈ, ਜਿਹਦੇ ਕਰਕੇ ਭਾਰਤ ਵਾਸੀਆਂ ਨੂੰ ਗਿਆਨ ਇਹਦਾ ਘੱਟ ਹੈ। ਤੇ ਇਸ ਰੋਸ ਦੇ ਵਜੋਂ ਕੱਲ੍ਹ ਦਾ ਇਸ ਸਟੈਚੂ ਤੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਨਾਮ ਤੇ ਜੋ ਉਹਨਾਂ ਦਾ ਸਟੈਚੂ ਲੱਗਿਆ ਹੋਇਆ ਫਿਲੌਰ ਸ਼ਹਿਰ ਦੇ ਅੰਦਰ ਪਿੰਡ ਰਾਮਗੜ੍ਹ ਨੰਗਲ ਨਕੋਦਰ ਰੋਡ ਤੇ ਤਲਵੜ ਰੋਡ ਦੇ ਉੱਤੇ, ਇੱਥੇ ਕੱਲ੍ਹ ਤੋਂ ਬੜਾ ਰੋਸ ਜਤਾਇਆ ਜਾ ਰਿਹਾ। ਵੱਡੀਆਂ ਸ਼ਖਸੀਅਤਾਂ ਵੀ ਆਈਆਂ, ਧਾਰਮਿਕ ਸ਼ਖਸੀਅਤਾਂ ਵੀ ਪਹੁੰਚੀਆਂ ਤੇ ਪੱਕਾ ਮੋਰਚਾ ਕੱਲ੍ਹ ਸ਼ਾਮ ਤੋਂ ਲੱਗ ਚੁੱਕਾ ਹੈ ਇਸ ਸਥਾਨ ਤੇ। ਕੱਲ੍ਹ ਪੁਲਿਸ ਦੇ ਵੱਲੋਂ ਧਰਨਾਕਾਰੀਆਂ ਦੇ ਕਹਿਣ ਤੇ ਬਿਆਨਾਂ ਦੇ ਆਧਾਰ ਤੇ ਐਫ ਆਈ ਆਰ ਵੀ ਕਰ ਦਿੱਤੀ ਸੀ, ਪਰ ਸਮੁੱਚੇ ਸਮਾਜ ਦੇ ਵੱਲੋਂ ਇਹ ਮੰਗ ਹੈ ਕਿ ਸ਼ਰਾਰਤ ਕਰਨ ਵਾਲਿਆਂ ਨੂੰ ਜਿੰਨਾ ਚਿਰ ਪੁਲਿਸ ਫੜ ਕੇ ਜੇਲ੍ਹ ਨਹੀਂ ਭੇਜਦੀ ਉਨਾ ਚਿਰ ਅਸੀਂ ਇੱਥੋਂ ਉੱਠਾਂਗੇ ਨਹੀਂ। ਤੇ ਇਸ ਧਰਨੇ ਦੇ ਉੱਤੇ ਖਾਸ ਕਰਕੇ ਸ਼ਡਿਊਲਡ ਕਾਸਟ ਭਾਈਚਾਰਾ, ਰਾਜਨੀਤਿਕ ਸ਼ਖਸੀਅਤਾਂ, ਸਮਾਜਿਕ ਸ਼ਖਸੀਅਤਾਂ ਤੇ ਸਾਡੀਆਂ ਧਾਰਮਿਕ ਸਤਿਕਾਰਯੋਗ ਸ਼ਖਸੀਅਤਾਂ ਵੀ ਇੱਥੇ ਹਾਜ਼ਰੀ ਲਗਾ ਕੇ ਇਸ ਦੁੱਖ ਦੇ ਪ੍ਰਗਟਾਵੇ ਦੇ ਵਿੱਚ ਆਪਣੇ ਸ਼ਬਦ ਕਹਿ ਕੇ ਜਾ ਰਹੇ ਨੇ, ਕਹਿ ਰਹੇ ਨੇ ਔਰ ਸਮਰਥਨ ਵੀ ਹੈ ਇਸ ਰੋਸ ਧਰਨੇ ਨੂੰ। ਤੇ ਇਸ ਵੇਲੇ ਅੱਜ ਪਹੁੰਚੇ ਨੇ ਸੰਤ ਰਾਮ ਸੇਵਕ ਜੀ ਦਰਬਾਰ ਰਿਸ਼ੀ ਠਾਕਰ ਦਾਸ ਜੀ ਹਰੀਪੁਰ ਖਾਲਸਾ ਵਾਲੇ। ਆਪਾਂ ਪਹਿਲਾਂ ਜੀ ਆਇਆਂ ਆਖਾਂਗੇ ਇਸ ਧਰਨੇ ਦੇ ਉੱਤੇ, ਫਿਰ ਕਰਾਂਗੇ ਚਰਚਾ। ਮਹਾਰਾਜ ਜੀਓ, ਜੈ ਗੁਰਦੇਵ ਜੀਓ।
ਧੰਨ ਗੁਰਦੇਵ ਜੀ। ਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੀ ਬਾਣੀ 'ਚ ਲਿਖਿਆ ਹੈ, ਦਾਰਦ ਦੇਖ ਸਭ ਕੋ ਹੱਸੇ, ਐਸੀ ਦਸ਼ਾ ਹਮਾਰੀ। ਅੱਜ ਬੜੇ ਦੁਖੀ ਹਿਰਦੇ ਦੇ ਨਾਲ ਮੈਂ ਸਾਰੇ ਸਮਾਜ ਦੇ ਜਾਗਰੂਕ ਲੋਕਾਂ ਨੂੰ ਇਹ ਦੁਖਦਾਈ ਘਟਨਾ ਤੇ ਆਪਣੇ ਵੱਲੋਂ ਔਰ ਦਰਬਾਰ ਵੱਲੋਂ ਤੇ ਸਾਰੇ ਸਮਾਜ ਵੱਲੋਂ ਇੱਕ ਸੰਦੇਸ਼ ਉਹਨਾਂ ਸ਼ਕਤੀਆਂ ਨੂੰ ਦੇਣਾ ਚਾਹੁੰਦਾ ਜਿਹੜੀਆਂ ਗੁਰੂ ਸਾਹਿਬਾਨ ਦੇ ਦੱਸੇ ਹੋਏ ਮਾਰਗ ਤੋਂ ਭਟਕ ਕੇ ਮਨੁੱਖਤਾ ਨੂੰ ਲੀਰੋ ਲੀਰ ਕਰਨ ਤੇ ਤੁਲੀਆਂ ਹੋਈਆਂ ਹਨ। ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ, ਜਿਨ੍ਹਾਂ ਬਾਰੇ ਬਹੁਤ ਹੀ ਅਭੱਦਰ ਲਫ਼ਜ਼ ਵਰਤੇ ਗਏ ਆ ਗੁਰੂ ਰਵਿਦਾਸ ਜੀ ਮਹਾਰਾਜ ਬਾਰੇ ਵੀ, ਤੇ ਸਾਡੇ ਦੇਸ਼ ਦੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਡਾਕਟਰ ਬੀ ਆਰ ਅੰਬੇਦਕਰ ਸਾਹਿਬ, ਜਿਨ੍ਹਾਂ ਦਾ ਇਕੱਲੇ ਹਿੰਦੁਸਤਾਨ ਨਹੀਂ, ਪੰਜਾਬ ਨਹੀਂ, ਸੰਸਾਰ ਦੇ ਉੱਤੇ ਬਹੁਤ ਸਤਿਕਾਰ ਦੇ ਨਾਲ ਨਾਂ ਲਿਆ ਜਾਂਦਾ, ਜਿਨ੍ਹਾਂ ਦੀ ਬਦੌਲਤ ਇਹ ਦੇਸ਼ ਦੇ ਜਿਹੜੇ ਕਾਨੂੰਨ ਆ, ਜਿਹਦੇ ਨਾਲ ਸਰਕਾਰਾਂ ਬਣਦੀਆਂ ਚੱਲਦੀਆਂ, ਨਿਆਂ ਪਾਲਕਾਵਾਂ ਚੱਲਦੀਆਂ, ਉਹ ਸਾਰਾ ਸਿਸਟਮ ਚੱਲਦਾ। ਉਸ ਮਹਾਨ ਰਹਿਬਰ ਜਿਨ੍ਹਾਂ ਦੀ ਘੱਟੋ ਘੱਟ ਸਾਰੇ ਘਰ ਘਰ ਵਿੱਚ ਪੂਜਾ ਹੋਣੀ ਚਾਹੀਦੀ, ਸਤਿਕਾਰ ਹੋਣੀ ਚਾਹੀਦੀ, ਕਿਉਂਕਿ ਇਹ ਜਿਹੜਾ ਕਾਨੂੰਨ ਹੈ ਤਦੇ ਕਾਮਯਾਬ ਹੋਵੇਗਾ ਜਿਹਦੀ ਅਸੀਂ ਜਿਹਨੇ ਇਹਨੂੰ ਰਚਨਾ ਕੀਤੀ ਉਹਦਾ ਜੇ ਸਤਿਕਾਰ ਕਰਾਂਗੇ। ਪਰ ਬੜੇ ਦੁੱਖ ਦੀ ਗੱਲ ਇਹ ਹੈ ਕਿ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜੋ ਬਾਬਾ ਸਾਹਿਬ ਜੀ ਦੇ ਇਸ ਬੁੱਤ ਦੇ ਉੱਤੇ ਦੇਸ਼ ਵਿਰੋਧੀ ਨਾਅਰੇ ਤੇ ਉਹਨਾਂ ਦੇ ਪ੍ਰਤੀ ਅਭੱਦਰ ਲਫ਼ਜ਼ ਵਰਤੇ ਗਏ ਹਨ, ਉਹਨਾਂ ਦੀ ਮੈਂ ਘੋਰ ਸ਼ਬਦਾਂ 'ਚ ਨਿੰਦਾ ਕਰਦਾ ਤੇ ਸਮਾਜ ਦੇ ਸਾਰੇ ਜਾਗਰੂਕ ਲੋਕਾਂ ਨੂੰ ਬੇਨਤੀ ਵੀ ਕਰਦਾ ਕਿ ਜਿੱਥੇ ਤੁਹਾਡੇ ਦਿਲਾਂ ਦੇ ਵਿੱਚ ਰੋਸ ਹੈ, ਉਸ ਰੋਸ ਨੂੰ ਜ਼ਾਹਰ ਕਰਨ ਦੇ ਲਈ ਸਰਕਾਰ ਦੇ ਕੰਨਾਂ 'ਚ ਆਵਾਜ਼ ਦੇਣ ਲਈ ਜਿਸ ਤਰ੍ਹਾਂ ਤੁਸੀਂ ਸਾਰੇ ਅੱਜ ਸ਼ਾਂਤਮਈ ਧਰਨੇ ਦੇ ਉੱਤੇ ਬੈਠੇ ਆ, ਇਸੇ ਤਰ੍ਹਾਂ ਗੌਰਮੈਂਟ ਨੂੰ ਮਜਬੂਰ ਕਰ ਦਈਏ ਆਪਾਂ ਕਿ ਉਹ ਸਾਡਿਆਂ ਰਹਿਬਰਾਂ ਦੀਆਂ ਜੋ ਬੇਹੁਰਮਤੀਆਂ ਕਰ ਰਹੇ ਹਨ ਉਹਨਾਂ ਨੂੰ ਨੱਥ ਪਾਉਣ, ਔਰ ਜਿਨ੍ਹਾਂ ਬੰਦਿਆਂ ਨੇ, ਸ਼ਖਸਾਂ ਨੇ ਇਹ ਕਾਰ ਕੀਤਾ ਭੈੜਾ, ਉਹਨਾਂ ਤੱਕ ਪਹੁੰਚ ਕਰਕੇ ਜਲਦ ਤੋਂ ਜਲਦੀ ਗ੍ਰਿਫਤਾਰ ਕਰਕੇ ਉਹਨਾਂ ਨੂੰ ਢੁਕਵੀਆਂ ਸਜ਼ਾਵਾਂ ਦਿੱਤੀਆਂ ਜਾਣ, ਤਾਂ ਜੋ ਦੇਸ਼ ਦਾ, ਪੰਜਾਬ ਦਾ ਮਾਹੌਲ ਸ਼ਾਂਤ ਹੋਵੇ। ਜਿਹੜੀ ਗੱਲ ਉਹ ਵਿਦੇਸ਼ ਦੇ ਵਿੱਚੋਂ ਇੱਕ ਇਨਸਾਨ ਨੇ ਬੋਲੀ ਹੈ ਕਿ ਚੌਦਾਂ ਅਪ੍ਰੈਲ ਨੂੰ ਬਾਬਾ ਸਾਹਿਬ ਦੇ ਬੁੱਤ ਜਿਹੜੇ ਆਪਣੇ ਆਪ ਲਾਹ ਲਓ, ਇਹ ਮੈਂ ਬਹੁਤ ਇਸ ਗੱਲ ਦੀ ਨਿੰਦਾ ਕਰਦਾ, ਕਿਉਂਕਿ ਇਸ ਦੇਸ਼ ਦੇ ਵਿੱਚ ਹਰ ਇੱਕ ਬਸ਼ਰ ਨੂੰ ਵਸਣ ਦਾ ਹੱਕ ਹੈ, ਹਰ ਇੱਕ ਬੰਦੇ ਨੂੰ ਆਪਣੇ ਧਰਮ ਨੂੰ ਮੰਨਣ ਦਾ ਹੱਕ ਹੈ, ਆਪਣੇ ਵੱਡਿਆਂ ਦੀਆਂ ਸਿੱਖਿਆਵਾਂ 'ਤੇ ਚੱਲਣ ਦਾ ਹੱਕ ਹੈ। ਅਸੀਂ ਕਿਸੇ ਦੇ ਧਰਮ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਦਿੰਦੇ, ਪਰ ਸਾਨੂੰ ਆਪਣੇ ਤਰੀਕੇ ਦੇ ਨਾਲ ਆਪਣੇ ਰਹਿਬਰਾਂ ਦਾ ਮਾਣ ਸਨਮਾਨ ਕਰਨ ਤੋਂ ਕੋਈ ਕਿਸੇ ਵੀ ਤਰ੍ਹਾਂ ਰੋਕ ਨਹੀਂ ਸਕਦਾ। ਇਸ ਕਰਕੇ ਅਸੀਂ ਉਹ ਜਿਹੜੀਆਂ ਘਟੀਆ ਹਰਕਤਾਂ ਕਰਨ ਵਾਲੀਆਂ ਸ਼ਖਤਾਂ, ਉਹਨਾਂ ਨੂੰ ਵਾਰਨਿੰਗ ਦਿੰਦੇ ਆ ਕਿ ਇਹਨਾਂ ਗਰੀਬਾਂ ਦਾ, ਇਹਨਾਂ ਲੋਕਾਂ ਦਾ ਸਬਰ ਦਾ ਇਮਤਿਹਾਨ ਨਾ ਲੈਣ ਤੇ ਆਪਣੀਆਂ ਚਾਲਾਂ ਤੋਂ ਬਾਜ਼ ਆਉਣ। ਤੇ ਮੈਂ ਦੇਸ਼ ਦਿਆਂ ਸਾਰਿਆਂ ਨਾਗਰਿਕਾਂ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਕਿਸੇ ਦੀ ਭੜਕਾਵਟ ਵਿੱਚ ਨਹੀਂ ਆਉਣਾ ਤੇ ਸ਼ਾਂਤਮਈ ਤਰੀਕੇ ਦੇ ਨਾਲ ਚੰਗੇ ਦੇਸ਼ ਦੇ ਨਾਗਰਿਕ ਹੋਣ ਦਾ ਸਬੂਤ ਦੇ ਕੇ ਇਸ ਜਿਹੜੀ ਬੇਹੁਰਮਤੀ ਕੀਤੀ ਉਹਦੇ ਪ੍ਰਤੀ ਰੋਸ ਪ੍ਰਦਰਸ਼ਨ ਕੀਤਾ ਜਾਵੇ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਪੂਰਾ ਦਿਨ ਰਾਤ ਤੱਕ Kanshi TV ਤੇ ਲਾਈਵ ਚਲਾਵਾਂਗੇ। ਇੱਕ ਇੱਕ ਪਲ ਦੀ, ਇੱਕ ਇੱਕ ਮਿੰਟ ਦੀ ਤੁਹਾਡੇ ਤੱਕ Kanshi TV ਦੇ ਜ਼ਰੀਏ ਖਬਰ ਪਹੁੰਚਾਉਂਦੇ ਰਵਾਂਗੇ।